ਸਵਾਗਤ ਹੈ ਜੀ ਸਾਰਿਆਂ ਦਾ। ਅੱਜ ਅਸੀਂ ਇੱਕ ਬਹੁਤ ਹੀ ਅਹਿਮ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ, ਸਿੱਖ ਗੁਰੂ ਸਾਹਿਬਾਨ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜੀਵਨ, ਉਹਨਾਂ ਦੀਆਂ ਸਿੱਖਿਆਵਾਂ ਤੇ ਉਹਨਾਂ ਦੀ ਜਿਹੜੀ ਵਿਰਾਸਤ ਹੈ, ਉਸ ਤੇ ਥੋੜੀ ਗਹਿਰੀ ਨਜ਼ਰ ਮਾਰਾਂਗੇ।
ਹਾਂਜੀ।
ਸਾਡੇ ਕੋਲ ਇਸ ਵਿਸ਼ੇ ਤੇ ਕਾਫੀ ਜਾਣਕਾਰੀ ਵਾਲੇ ਸਰੋਤ ਮੌਜੂਦ ਨੇ ਤੇ ਸਾਡਾ ਮਕਸਦ ਹੈ ਕਿ ਇਹਨਾਂ ਦੇ ਆਧਾਰ ਤੇ ਆਪਾਂ ਸਿੱਖ ਧਰਮ ਦੇ ਜਿਹੜੇ ਮੂਲ ਸਿੱਧਾਂਤ ਨੇ, ਉਸ ਦਾ ਇਤਿਹਾਸਕ ਪਿਛੋਕੜ ਕੀ ਰਿਹਾ ਤੇ ਗੁਰੂ ਸਾਹਿਬਾਨ ਦਾ ਕੀ ਯੋਗਦਾਨ ਰਿਹਾ, ਇਹਨੂੰ ਸਮਝੀਏ।
ਬਿਲਕੁਲ।
ਆਪਾਂ ਸ਼ੁਰੂ ਕਰਾਂਗੇ ਸਿੱਖੀ ਦੀ ਨੀਂਹ ਤੋਂ, ਫਿਰ ਦਸ ਗੁਰੂ ਸਾਹਿਬਾਨ ਦੇ ਸਫ਼ਰ ਨੂੰ ਦੇਖਾਂਗੇ ਤੇ ਅਖੀਰ 'ਚ ਗੱਲ ਕਰਾਂਗੇ ਕਿ ਕਿਵੇਂ ਗੁਰਗੱਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮਿਲੀ।
ਹਾਂਜੀ, ਤੇ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਜਦੋਂ ਸਿੱਖ ਧਰਮ ਦਾ ਆਗਾਜ਼ ਹੋਇਆ, ਉਦੋਂ ਮਾਹੌਲ ਕਿਹੋ ਜਿਹਾ ਸੀ। ਮਤਲਬ ਪੰਦਰਵੀਂ ਸਦੀ ਦਾ ਭਾਰਤ, ਉੱਥੇ ਜਾਤ-ਪਾਤ ਦਾ ਬਹੁਤ ਜ਼ੋਰ ਸੀ, ਫੋਕੇ ਰੀਤੀ-ਰਿਵਾਜ ਸੀ ਤੇ ਰਾਜਨੀਤਿਕ ਤੌਰ ਤੇ ਵੀ ਕਾਫੀ ਉਥਲ-ਪੁਥਲ ਚੱਲ ਰਹੀ ਸੀ।
ਹੂੰ
ਪਹਿਲਾਂ ਲੋਧੀ ਸੁਲਤਾਨ ਸੀ, ਫਿਰ ਮੁਗਲ ਆ ਗਏ। ਐਸੇ ਮਾਹੌਲ 'ਚ ਗੁਰੂ ਸਾਹਿਬਾਨ ਨੇ ਇੱਕ ਨਵਾਂ ਰਾਹ ਦਿਖਾਇਆ, ਅ, ਜਿਹੜਾ ਸਿਰਫ ਸਮਾਜਿਕ ਬਰਾਬਰੀ ਦੀ ਗੱਲ ਨਹੀਂ ਕਰਦਾ ਸੀ, ਸਗੋਂ ਰੂਹਾਨੀਅਤ ਨੂੰ ਵੀ ਇੱਕ ਨਵਾਂ ਮੋੜ ਦਿੰਦਾ ਸੀ।
ਸਹੀ ਗੱਲ ਹੈ।
ਤੇ ਇਹ ਕੋਈ ਇੱਕ ਦਿਨ ਦੀ ਗੱਲ ਨਹੀਂ, ਇੱਕ ਲਗਾਤਾਰ ਚੱਲਣ ਵਾਲਾ ਵਿਕਾਸ ਸੀ। ਹਰ ਗੁਰੂ ਨੇ ਪਹਿਲੇ ਗੁਰੂ ਦੇ ਕੰਮ ਨੂੰ ਅੱਗੇ ਤੋਰਿਆ।
ਤਾਂ ਫਿਰ ਆਪਾਂ ਸ਼ੁਰੂ ਕਰਦੇ ਹਾਂ ਪਹਿਲੇ ਪਾਤਸ਼ਾਹ Guru Nanak Dev Ji ਤੋਂ, ਸਿੱਖੀ ਦੇ ਮੋਢੀ। ਸਾਨੂੰ ਪਤਾ ਲੱਗਦਾ ਹੈ ਸਰੋਤਾਂ ਤੋਂ ਕਿ ਜਨਮ ਪੰਦਰਾਂ ਅਪ੍ਰੈਲ ਚੌਦਾਂ ਸੌ ਉਣੱਤਰ ਰਾਏ ਭੋਈ ਦੀ ਤਲਵੰਡੀ, ਜਿਹਨੂੰ ਅੱਜਕੱਲ੍ਹ ਨਨਕਾਣਾ ਸਾਹਿਬ ਕਹਿੰਦੇ ਆ, ਉੱਥੇ ਹੋਇਆ। ਪਿਤਾ ਮਹਿਤਾ ਕਾਲੂ ਜੀ, ਮਾਤਾ ਤ੍ਰਿਪਤਾ ਜੀ।
ਬਿਲਕੁਲ। ਤੇ Guru Nanak Dev Ji ਦੇ ਸਮੇਂ ਦੇਖੋ, ਲੋਧੀ ਸ਼ਾਸਕ ਸੀ ਤੇ ਫਿਰ ਬਾਬਰ ਦਾ ਹਮਲਾ ਹੋਇਆ ਭਾਰਤ ਤੇ।
ਹਾਂ, ਬਾਬਰ ਦਾ ਹਮਲਾ।
ਹਾਂਜੀ, ਤੇ ਉਸ ਹਮਲੇ ਦਾ ਜਿਹੜਾ ਕਹਿਰ ਸੀ, ਉਹਦਾ ਜ਼ਿਕਰ ਗੁਰੂ ਜੀ ਨੇ ਆਪਣੀ ਬਾਣੀ 'ਚ ਵੀ ਕੀਤਾ, ਜਿਹਨੂੰ ਬਾਬਰ ਬਾਣੀ ਕਹਿੰਦੇ ਨੇ। ਬਹੁਤ ਬੇਬਾਕੀ ਨਾਲ ਲਿਖਿਆ ਉਹਨਾਂ ਨੇ।
ਅੱਛਾ।
ਰੱਬ ਇੱਕ ਹੈ, ਸਾਰੇ ਮਨੁੱਖ ਬਰਾਬਰ ਨੇ ਤੇ ਜ਼ਿੰਦਗੀ ਦੇ ਤਿੰਨ ਥੰਮ ਦੱਸੇ: ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ।
ਹਾਂ, ਨਾਮ ਜਪਣਾ, ਕਿਰਤ ਕਰਨੀ, ਵੰਡ ਛਕਣਾ। ਤੇ ਵੰਡ ਛਕਣਾ ਦਾ ਸਭ ਤੋਂ ਵੱਡਾ ਰੂਪ ਤਾਂ ਲੰਗਰ ਦੀ ਪ੍ਰਥਾ 'ਚ ਦਿਸਦਾ, ਜਿਸ ਦੀ ਸ਼ੁਰੂਆਤ Guru Nanak Dev Ji ਨੇ ਕੀਤੀ।
ਹਾਂਜੀ, ਬਿਲਕੁਲ।
ਇਹ ਸਿਰਫ ਭੁੱਖ ਮਿਟਾਉਣਾ ਨਹੀਂ ਸੀ, ਹਨਾ? ਇਹ ਤਾਂ ਜਾਤ-ਪਾਤ, ਊਚ-ਨੀਚ ਨੂੰ ਤੋੜਨ ਦਾ ਇੱਕ ਬਹੁਤ ਤਕੜਾ ਤਰੀਕਾ ਸੀ।
ਸਹੀ ਗੱਲ, ਸਾਰੇ ਇੱਕੋ ਕਤਾਰ 'ਚ ਬੈਠ ਕੇ।
ਹਾਂ, ਤੇ ਉਹਨਾਂ ਨੇ ਜਿਹੜੇ ਉਸ ਵੇਲੇ ਦੇ ਕਰਮ ਕਾਂਡ ਸੀ, ਸਮਾਜਿਕ ਬੁਰਾਈਆਂ ਸੀ, ਉਹਨਾਂ ਤੇ ਵੀ ਸਿੱਧੀ ਚੋਟ ਕੀਤੀ। ਜਪੁਜੀ ਸਾਹਿਬ, ਆਸਾ ਦੀ ਵਾਰ, ਸਿੱਧ ਗੋਸ਼ਟੀ, ਇਹ ਬਾਣੀ ਤਾਂ ਅੱਜ ਵੀ ਰਾਹ ਦਿਖਾਉਂਦੀ ਹੈ।
ਬਿਲਕੁਲ।
ਉਹਨਾਂ ਦਾ ਇੱਕ ਕਥਨ ਬਹੁਤ ਮਸ਼ਹੂਰ ਹੈ, ਸੱਚ ਸਭ ਤੋਂ ਉੱਚਾ ਗੁਣ ਹੈ, ਪਰ ਸੱਚਾ ਜੀਵਨ ਉਸ ਤੋਂ ਵੀ ਉੱਚਾ ਹੈ। ਇਹ ਤਾਂ ਜਿਵੇਂ ਸਾਰੀ ਸਿੱਖੀ ਦਾ ਨਿਚੋੜ ਹੀ ਹੋਵੇ।
ਹਾਂਜੀ, ਬਹੁਤ ਡੂੰਘੀ ਗੱਲ ਹੈ। ਫਿਰ ਬਾਈ ਸਤੰਬਰ ਪੰਦਰਾਂ ਸੌ ਉਨਤਾਲੀ ਨੂੰ ਕਰਤਾਰਪੁਰ ਸਾਹਿਬ 'ਚੋਂ ਜੋਤੀ ਜੋਤ ਸਮਾ ਗਏ।
ਕਿ ਇਸੇ ਸੱਚੇ ਜੀਵਨ ਦੀ ਲੀਹ ਨੂੰ ਫਿਰ ਅੱਗੇ ਵਧਾਇਆ ਦੂਜੇ ਪਾਤਸ਼ਾਹ ਗੁਰੂ ਅੰਗਦ ਦੇਵ ਜੀ ਨੇ।
ਪਹਿਲਾ ਨਾਮ ਸੀ ਭਾਈ ਲਹਿਣਾ ਜੀ, ਜਨਮ ਇਕੱਤੀ ਮਾਰਚ ਪੰਦਰਾਂ ਸੌ ਚਾਰ, ਮੱਤੇ ਦੀ ਸਰਾਏ।
ਹਾਂਜੀ, ਤੇ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਦੀ ਸੇਵਾ, ਨਿਮਰਤਾ ਤੇ ਯੋਗਤਾ ਦੇਖ ਕੇ ਹੀ ਉਹਨਾਂ ਨੂੰ ਗੁਰਗੱਦੀ ਦਿੱਤੀ ਸੀ, ਆਪਣੇ ਪੁੱਤਰਾਂ ਦੀ ਬਜਾਏ।
ਗੁਰੂ ਅੰਗਦ ਦੇਵ ਜੀ ਦਾ ਇੱਕ ਬਹੁਤ ਵੱਡਾ ਕੰਮ ਸੀ ਗੁਰਮੁਖੀ ਲਿਪੀ ਨੂੰ ਮਿਆਰੀ ਬਣਾਉਣਾ। ਇਸ ਦੀ ਕੀ ਖਾਸੀਅਤ ਸੀ?
ਦੇਖੋ, ਇਹ ਬਹੁਤ ਹੀ ਦੂਰ ਦੀ ਸੋਚ ਸੀ। ਗੁਰੂ ਨਾਨਕ ਦੇਵ ਜੀ ਦੀ ਬਾਣੀ, ਉਹਨਾਂ ਦੀਆਂ ਸਿੱਖਿਆਵਾਂ, ਉਹਨਾਂ ਨੂੰ ਸਹੀ ਤਰੀਕੇ ਨਾਲ ਲਿਖਣਾ ਤੇ ਅੱਗੇ ਪਹੁੰਚਾਉਣਾ ਬਹੁਤ ਜ਼ਰੂਰੀ ਸੀ ਤੇ ਇਹਦੇ ਲਈ ਇੱਕ ਸਾਂਝੀ ਸਪਸ਼ਟ ਲਿਪੀ ਚਾਹੀਦੀ ਸੀ।
ਹੂੰ
ਸੋ ਗੁਰਮੁਖੀ ਨੂੰ ਮਿਆਰੀ ਬਣਾ ਕੇ ਗੁਰੂ ਅੰਗਦ ਦੇਵ ਜੀ ਨੇ ਇੱਕ ਤਰ੍ਹਾਂ ਨਾਲ ਸਿੱਖ ਵਿਚਾਰਧਾਰਾ ਦੇ ਪੱਕੇ ਪੈਰ ਲਵਾ ਦਿੱਤੇ। ਉਹਨਾਂ ਨੇ ਲੰਗਰ ਦੀ ਪ੍ਰਥਾ ਨੂੰ ਵੀ ਹੋਰ ਵਧੀਆ ਢੰਗ ਨਾਲ ਚਲਾਇਆ ਤੇ ਨਾਲ ਹੀ ਮੱਲ ਅਖਾੜੇ ਸ਼ੁਰੂ ਕੀਤੇ।
ਅੱਛਾ, ਮੱਲ ਅਖਾੜੇ, ਯਾਨੀ ਸਰੀਰਕ ਤੰਦਰੁਸਤੀ ਤੇ ਵੀ ਜ਼ੋਰ।
ਹਾਂਜੀ, ਮਨ ਦੇ ਨਾਲ ਤਨ ਦੀ ਤੰਦਰੁਸਤੀ ਵੀ ਜ਼ਰੂਰੀ ਹੈ, ਇਹ ਸੋਚ ਸੀ।
ਉਸ ਵੇਲੇ ਦੇ ਰਾਜਨੀਤਿਕ ਹਾਲਾਤ ਵੀ ਕਾਫੀ ਉਤਰਾਅ ਚੜ੍ਹਾਅ ਵਾਲੇ ਸੀ। ਹੁਮਾਯੂ, ਸ਼ੇਰ ਸ਼ਾਹ ਸੂਰੀ।
ਹਾਂਜੀ, ਇੱਕ ਗੱਲ ਸੁਣਨ ਚ ਆਉਂਦੀ ਹੈ ਕਿ ਜਦੋਂ ਸ਼ੇਰ ਸ਼ਾਹ ਸੂਰੀ ਤੋਂ ਹਾਰ ਕੇ ਹੁਮਾਯੂੰ ਭੱਜ ਰਿਹਾ ਸੀ ਤਾਂ ਉਹ ਗੁਰੂ ਅੰਗਦ ਦੇਵ ਜੀ ਕੋਲ ਆਇਆ ਸੀ ਆਸ਼ੀਰਵਾਦ ਲੈਣ ਲਈ।
ਓ।
ਗੁਰੂ ਸਾਹਿਬ ਦੇ ਬਾਹਠ ਸ਼ਲੋਕ ਨੇ Guru Granth Sahib ਜੀ ਵਿੱਚ, ਤੇ ਉਹ ਉਨੱਤੀ ਮਾਰਚ ਪੰਦਰਾਂ ਸੌ ਬਵੰਜਾ ਨੂੰ ਖਡੂਰ ਸਾਹਿਬ 'ਚ ਜੋਤੀ ਜੋਤ ਸਮਾਏ। ਉਹਨਾਂ ਤੋਂ ਬਾਅਦ ਗੁਰੂ ਬਣੇ ਗੁਰੂ ਅਮਰਦਾਸ ਜੀ।
ਗੁਰੂ ਅਮਰਦਾਸ ਜੀ, ਇਹਨਾਂ ਬਾਰੇ ਕਿਹਾ ਜਾਂਦਾ ਹੈ ਕਿ ਇਹ ਕਾਫੀ ਵੱਡੀ ਉਮਰ 'ਚ, ਤਿਹੱਤਰ ਸਾਲ ਦੀ ਉਮਰ 'ਚ ਗੁਰੂ ਬਣੇ।
ਹਾਂਜੀ, ਇਹ ਵੀ ਇੱਕ ਖਾਸ ਗੱਲ ਹੈ। ਜਨਮ ਪੰਜ ਮਈ ਚੌਦਾਂ ਸੌ ਉਨਾਸੀ ਬਾਸਰ ਕੇ ਗਿੱਲਾਂ 'ਚ ਹੋਇਆ।
ਉਮਰ ਭਾਵੇਂ ਵੱਡੀ ਸੀ, ਪਰ ਕੰਮ ਬਹੁਤ ਵੱਡੇ ਕੀਤੇ ਉਹਨਾਂ ਨੇ, ਹਨਾ?
ਬਿਲਕੁਲ, ਜੋਸ਼ ਤੇ ਜਜ਼ਬਾ ਪੂਰਾ ਸੀ। ਸਿੱਖ ਪੰਥ ਨੂੰ ਸੰਗਠਿਤ ਕਰਨ ਲਈ ਉਹਨਾਂ ਨੇ ਮੰਜੀ ਪ੍ਰਣਾਲੀ ਸ਼ੁਰੂ ਕੀਤੀ। ਇਹ ਕੀ ਸੀ, ਇੱਕ ਤਰ੍ਹਾਂ ਨਾਲ ਬਾਈ ਇਲਾਕਾਈ ਕੇਂਦਰ ਬਣਾ ਦਿੱਤੇ ਸਿੱਖੀ ਦੇ ਪ੍ਰਚਾਰ ਲਈ।
ਅੱਛਾ, ਬਾਈ ਕੇਂਦਰ।
ਹਾਂਜੀ, ਇਸ ਨਾਲ ਸਿੱਖੀ ਦਾ ਸੰਦੇਸ਼ ਦੂਰ-ਦੂਰ ਤੱਕ ਪਹੁੰਚਿਆ। ਜਥੇਬੰਦੀ ਬਹੁਤ ਮਜ਼ਬੂਤ ਹੋਈ ਇਸ ਨਾਲ।
ਤੇ ਲੰਗਰ ਲਈ ਉਹਨਾਂ ਦਾ ਨਿਯਮ ਬਹੁਤ ਮਸ਼ਹੂਰ ਹੋਇਆ, ਪਹਿਲੇ ਪੰਗਤ ਫਿਰ ਸੰਗਤ। ਇਸ ਪਿੱਛੇ ਕੀ ਕਾਰਨ ਸੀ?
ਇਹਦੇ ਪਿੱਛੇ ਉਹੀ ਬਰਾਬਰੀ ਵਾਲੀ ਗੱਲ ਸੀ, ਉਹਨੂੰ ਹੋਰ ਪੱਕਾ ਕਰਨਾ ਸੀ। ਮਤਲਬ ਕੋਈ ਵੀ ਆਵੇ, ਭਾਵੇਂ ਰਾਜਾ ਹੋਵੇ ਭਾਵੇਂ ਕੋਈ ਗਰੀਬ, ਪਹਿਲਾਂ ਸਾਰਿਆਂ ਨਾਲ ਬੈਠ ਕੇ ਪੰਗਤ 'ਚ ਲੰਗਰ ਛਕੇ, ਫਿਰ ਗੁਰੂ ਨੂੰ ਮਿਲੇ।
ਹੰਕਾਰ ਤੋੜਨ ਵਾਲੀ ਗੱਲ ਸੀ ਇਹ ਤਾਂ।
ਹਾਂਜੀ ਬਿਲਕੁਲ। ਤੇ ਉਹਨਾਂ ਨੇ ਸਮਾਜਿਕ ਬੁਰਾਈਆਂ ਤੇ ਵੀ ਕਾਫੀ ਕੰਮ ਕੀਤਾ, ਜਿਵੇਂ ਸਤੀ ਪ੍ਰਥਾ ਦਾ ਵਿਰੋਧ ਕੀਤਾ, ਪਰਦੇ ਦੇ ਰਿਵਾਜ ਦਾ ਵਿਰੋਧ ਕੀਤਾ ਤੇ ਵਿਧਵਾ ਵਿਆਹ ਦੀ ਹਿਮਾਇਤ ਕੀਤੀ।
ਬਹੁਤ ਅਗਾਂਹਵਧੂ ਸੋਚ ਸੀ।
ਤੇ ਗੋਇੰਦਵਾਲ ਸਾਹਿਬ 'ਚ ਚੌਰਾਸੀ ਪੌੜੀਆਂ ਵਾਲੀ ਬਾਉਲੀ ਬਣਵਾਈ। ਉਹ ਵੀ ਇੱਕ ਵੱਡਾ ਕੰਮ ਸੀ, ਸਿੱਖਾਂ ਲਈ ਇੱਕ ਅਹਿਮ ਸਥਾਨ ਬਣ ਗਿਆ ਉਹ।
ਇਹ ਵੀ ਸੁਣਿਆ ਕਿ ਮੁਗਲ ਬਾਦਸ਼ਾਹ ਅਕਬਰ ਖੁਦ ਮਿਲਣ ਆਇਆ ਸੀ ਗੁਰੂ ਜੀ ਨੂੰ।
ਹਾਂ, ਇਹ ਗੱਲ ਆਉਂਦੀ ਹੈ ਇਤਿਹਾਸ 'ਚ। ਅਕਬਰ ਕਾਫੀ ਪ੍ਰਭਾਵਿਤ ਸੀ ਗੁਰੂ ਸਾਹਿਬ ਤੋਂ। ਉਹ ਗੋਇੰਦਵਾਲ ਆਇਆ, ਪੰਗਤ 'ਚ ਬੈਠ ਕੇ ਲੰਗਰ ਛਕਿਆ ਤੇ ਗੁਰੂ ਜੀ ਦੇ ਕਹਿਣ ਤੇ ਤੀਰਥ ਯਾਤਰਾ ਤੇ ਲੱਗਣ ਵਾਲਾ ਟੈਕਸ ਵੀ ਮੁਆਫ ਕਰ ਦਿੱਤਾ ਸੀ ਉਹਨੇ।
ਅੱਛਾ।
ਗੁਰੂ ਅਮਰਦਾਸ ਜੀ ਦੀ ਬਾਣੀ ਸਭ ਤੋਂ ਵੱਧ ਹੈ Guru Granth Sahib 'ਚ, ਨੌ ਸੌ ਸੱਤ ਸ਼ਬਦ ਨੇ। ਆਨੰਦ ਸਾਹਿਬ ਬਾਣੀ ਵੀ ਉਹਨਾਂ ਦੀ ਹੀ ਰਚਨਾ ਹੈ।
ਤੇ ਇੱਕ ਹੋਰ ਵੱਡਾ ਕੰਮ, ਉਹਨਾਂ ਨੇ ਪਹਿਲੇ ਗੁਰੂਆਂ ਦੀ ਬਾਣੀ ਇਕੱਠੀ ਕਰਵਾਈ ਗੋਇੰਦਵਾਲ ਪੋਥੀ ਦੇ ਰੂਪ 'ਚ। ਇਹ ਪੋਥੀ ਬਾਅਦ ਵਿੱਚ ਆਦਿ ਗ੍ਰੰਥ ਸਾਹਿਬ ਦੇ ਸੰਕਲਨ ਦਾ ਆਧਾਰ ਬਣੀ।
ਬਹੁਤ ਵਧੀਆ। ਤੇ ਫਿਰ ਇੱਕ ਸਤੰਬਰ ਪੰਦਰਾਂ ਸੌ ਚੁਹੱਤਰ ਨੂੰ ਉਹ ਗੋਇੰਦਵਾਲ ਸਾਹਿਬ 'ਚ ਜੋਤੀ ਜੋਤ ਸਮਾਏ।
ਹਾਂਜੀ।
ਇਸ ਤੋਂ ਬਾਅਦ ਆਉਂਦੇ ਨੇ ਚੌਥੇ ਗੁਰੂ, ਗੁਰੂ ਰਾਮਦਾਸ ਜੀ। ਪਹਿਲਾ ਨਾਮ ਭਾਈ ਜੇਠਾ ਜੀ। ਜਨਮ ਚੌਵੀ ਸਤੰਬਰ ਪੰਦਰਾਂ ਸੌ ਚੌਂਤੀ, ਲਾਹੌਰ 'ਚ। ਬਚਪਨ 'ਚ ਹੀ ਮਾਤਾ-ਪਿਤਾ ਦਾ ਸਾਇਆ ਉੱਠ ਗਿਆ ਸੀ।
ਹਾਂਜੀ, ਗੁਰੂ ਰਾਮਦਾਸ ਜੀ ਦਾ ਸਭ ਤੋਂ ਵੱਡਾ ਯੋਗਦਾਨ ਤਾਂ ਸ਼ਾਇਦ ਅੱਜ ਦਾ ਜਿਹੜਾ ਅੰਮ੍ਰਿਤਸਰ ਸ਼ਹਿਰ ਹੈ, ਉਹਦੀ ਨੀਂਹ ਰੱਖਣਾ ਤੇ ਪਵਿੱਤਰ ਸਰੋਵਰ ਦੀ ਖੁਦਾਈ ਸ਼ੁਰੂ ਕਰਵਾਉਣਾ ਸੀ।
ਬਿਲਕੁਲ, ਅੰਮ੍ਰਿਤਸਰ ਸਾਹਿਬ।
ਹਾਂਜੀ।
ਇਹ ਸਿੱਖਾਂ ਦਾ ਕੇਂਦਰੀ ਧੁਰਾ ਬਣ ਗਿਆ ਤੇ ਉਹਨਾਂ ਨੇ ਮਸੰਦ ਪ੍ਰਣਾਲੀ ਸ਼ੁਰੂ ਕੀਤੀ। ਇਹ ਕੀ ਸੀ? ਕੁਝ ਖਾਸ ਸਿੱਖਾਂ ਨੂੰ ਮਸੰਦ ਨਿਯੁਕਤ ਕੀਤਾ ਗਿਆ, ਜਿਹੜੇ ਦੂਰ ਦੁਰਾਡੇ ਇਲਾਕਿਆਂ 'ਚ ਜਾ ਕੇ ਸਿੱਖੀ ਦਾ ਪ੍ਰਚਾਰ ਕਰਦੇ ਸੀ ਤੇ ਸੰਗਤਾਂ ਤੋਂ ਦਸਵੰਦ, ਯਾਨੀ ਕਮਾਈ ਦਾ ਦਸਵਾਂ ਹਿੱਸਾ ਇਕੱਠਾ ਕਰਕੇ ਗੁਰੂ ਘਰ ਪਹੁੰਚਾਉਂਦੇ ਸੀ। ਅੱਛਾ।
ਤਾਂ ਇਹ ਪ੍ਰਬੰਧ ਲਈ ਜ਼ਰੂਰੀ ਸੀ?
ਹਾਂ, ਸੰਗਠਨ ਨੂੰ ਚਲਾਉਣ ਲਈ, ਵਿਸਥਾਰ ਲਈ ਬਹੁਤ ਜ਼ਰੂਰੀ ਸੀ ਇਹ।
ਉਹਨਾਂ ਨੇ ਸਿੱਖ ਵਿਆਹ ਦੀ ਰਸਮ, ਜਿਹਨੂੰ ਆਨੰਦ ਕਾਰਜ ਕਹਿੰਦੇ ਹਾਂ, ਉਹਦੇ ਲਈ ਲਾਵਾਂ ਦੀ ਰਚਨਾ ਵੀ ਕੀਤੀ।
ਜੀ। ਹੂੰ।
ਇਹ ਵੀ ਬਹੁਤ ਅਹਿਮ ਗੱਲ ਹੈ।
ਬਿਲਕੁਲ।
ਲਾਵਾਂ ਆਨੰਦ ਕਾਰਜ ਦਾ ਮੁੱਖ ਹਿੱਸਾ ਨੇ ਤੇ ਇਹ ਪਤੀ ਪਤਨੀ ਦੇ ਰੂਹਾਨੀ ਮਿਲਾਪ ਦੀ ਗੱਲ ਕਰਦੀਆਂ ਨੇ। ਇੱਕ ਹੋਰ ਵੱਡਾ ਬਦਲਾਅ ਆਇਆ ਇਸ ਸਮੇਂ, ਗੁਰੂ ਰਾਮਦਾਸ ਜੀ ਨੇ ਗੁਰਗੱਦੀ ਆਪਣੇ ਸੁਪੁੱਤਰ ਗੁਰੂ ਅਰਜਨ ਦੇਵ ਜੀ ਨੂੰ ਦਿੱਤੀ।
ਹੂੰ।
ਇਸ ਨਾਲ ਗੁਰਿਆਈ ਪਿਤਾ ਪੁਰਖੀ ਹੋ ਗਈ।
ਹੂੰ।
ਅਕਬਰ ਨਾਲ ਸੰਬੰਧ ਇਹਨਾਂ ਦੇ ਵੀ ਚੰਗੇ ਰਹੇ। ਗੁਰੂ ਜੀ ਦੇ ਛੇ ਸੌ ਅਠੱਤਰ ਸ਼ਬਦ ਨੇ Guru Granth Sahib 'ਚ, ਤੀਹ ਰਾਗਾਂ 'ਚ। ਨਾਲ ਹੀ ਘੋੜੀਆਂ ਤੇ ਕਰਹੱਲੇ ਵੀ ਉਹਨਾਂ ਦੀ ਰਚਨਾ ਹੈ। ਇੱਕ ਸਤੰਬਰ ਪੰਦਰਾਂ ਸੌ ਇਕਿਆਸੀ ਨੂੰ ਗੋਇੰਦਵਾਲ ਸਾਹਿਬ 'ਚ ਜੋਤੀ ਜੋਤ ਸਮਾਏ।
ਹੁਣ ਵਾਰੀ ਆਉਂਦੀ ਹੈ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੀ, ਜਿਨ੍ਹਾਂ ਨੂੰ ਸ਼ਹੀਦਾਂ ਦੇ ਸਿਰਤਾਜ ਕਿਹਾ ਜਾਂਦਾ ਹੈ। ਜਨਮ ਪੰਦਰਾਂ ਅਪ੍ਰੈਲ ਪੰਦਰਾਂ ਸੌ ਤਰੇਹਠ, ਗੋਇੰਦਵਾਲ ਸਾਹਿਬ।
ਗੁਰੂ ਅਰਜਨ ਦੇਵ ਜੀ ਦਾ ਯੋਗਦਾਨ ਤਾਂ ਦੇਖੋ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੈ। ਸਭ ਤੋਂ ਪਹਿਲਾਂ ਤਾਂ ਸ਼੍ਰੀ ਹਰਮੰਦਰ ਸਾਹਿਬ ਦਾ ਨਿਰਮਾਣ ਪੂਰਾ ਕਰਵਾਇਆ ਤੇ ਸਭ ਤੋਂ ਖਾਸ ਗੱਲ, ਉਸ ਦੀ ਨੀਂਹ ਇੱਕ ਮੁਸਲਮਾਨ ਸੂਫੀ ਸੰਤ ਸਾਈਂ ਮੀਆਂ ਮੀਰ ਜੀ ਕੋਲੋਂ ਰਖਵਾਈ।
ਹਾਂ, ਇਹ ਸਰਬ ਸਾਂਝੀਵਾਲਤਾ ਦੀ ਬਹੁਤ ਵੱਡੀ ਮਿਸਾਲ ਹੈ।
ਬਿਲਕੁਲ। ਤੇ ਚਾਰ ਦਰਵਾਜ਼ੇ ਰੱਖੇ, ਮਤਲਬ ਹਰ ਪਾਸਿਓਂ ਹਰ ਧਰਮ, ਹਰ ਜਾਤ ਦੇ ਬੰਦੇ ਲਈ ਦਰਵਾਜ਼ੇ ਖੁੱਲੇ ਨੇ।
ਤੇ ਦੂਜਾ ਸਭ ਤੋਂ ਵੱਡਾ ਕੰਮ, ਆਦਿ ਗ੍ਰੰਥ ਸਾਹਿਬ ਦਾ ਸੰਕਲਨ। ਇਹ ਕਿੰਨਾ ਔਖਾ ਤੇ ਕਿੰਨਾ ਵੱਡਾ ਕੰਮ ਹੋਵੇਗਾ ਉਸ ਵੇਲੇ।
ਬਹੁਤ ਵੱਡਾ। ਇਹ ਇੱਕ ਇਤਿਹਾਸਿਕ ਕੰਮ ਸੀ। ਸੋਲਾਂ ਸੌ ਚਾਰ ਵਿੱਚ ਇਹ ਸੰਪੂਰਨ ਹੋਇਆ। ਇਸ ਵਿੱਚ ਉਹਨਾਂ ਨੇ ਪਹਿਲੇ ਚਾਰ ਗੁਰੂਆਂ ਦੀ ਬਾਣੀ ਇਕੱਠੀ ਕੀਤੀ, ਆਪਣੀ ਬਾਣੀ ਸ਼ਾਮਿਲ ਕੀਤੀ ਤੇ ਸਿਰਫ ਇਹੀ ਨਹੀਂ, ਭਾਰਤ ਦੇ ਵੱਖ-ਵੱਖ ਹਿੱਸਿਆਂ ਤੇ ਵੱਖ-ਵੱਖ ਜਾਤਾਂ ਦੇ ਪੰਦਰਾਂ ਭਗਤਾਂ, ਸੂਫੀਆਂ, ਭੱਟਾਂ ਦੀ ਬਾਣੀ ਵੀ ਸ਼ਾਮਿਲ ਕੀਤੀ।
ਵਾਹ!
ਭਾਈ ਗੁਰਦਾਸ ਜੀ ਨੇ ਲਿਖਣ ਦੀ ਸੇਵਾ ਕੀਤੀ। ਇਹ ਕਦਮ ਸਿਰਫ ਬਾਣੀ ਨੂੰ ਸਾਂਭਣਾ ਨਹੀਂ ਸੀ, ਇਹ ਤਾਂ ਐਲਾਨ ਸੀ ਕਿ ਸੱਚ ਕਿਸੇ ਇੱਕ ਧਰਮ ਜਾਂ ਜਾਤ ਦੀ ਜਗੀਰ ਨਹੀਂ।
ਸਹੀ ਗੱਲ ਹੈ।
ਇਸ ਤੋਂ ਇਲਾਵਾ ਮਸੰਦ ਪ੍ਰਣਾਲੀ ਨੂੰ ਹੋਰ ਪੱਕਾ ਕੀਤਾ, ਦਸਵੰਦ ਨੂੰ ਹੋਰ ਉਤਸ਼ਾਹਿਤ ਕੀਤਾ ਤੇ ਲਾਹੌਰ 'ਚ ਇੱਕ ਬਾਉਲੀ ਵੀ ਬਣਵਾਈ।
ਪਰ ਫਿਰ ਅ, ਮੁਗਲ ਸ਼ਾਸਕ ਜਹਾਂਗੀਰ ਨਾਲ ਸੰਬੰਧ ਵਿਗੜ ਗਏ ਜਿਸ ਕਰਕੇ ਸ਼ਹਾਦਤ ਹੋਈ।
ਹਾਂ, ਦੇਖੋ, ਅਕਬਰ ਦੇ ਜਾਣ ਤੋਂ ਬਾਅਦ ਜਦੋਂ ਜਹਾਂਗੀਰ ਆਇਆ ਤਾਂ ਉਹ ਸਿੱਖ ਧਰਮ ਦੇ ਵੱਧਦੇ ਅਸਰ ਤੋਂ ਤੇ ਗੁਰੂ ਜੀ ਦੀ ਲੋਕਪ੍ਰਿਯਤਾ ਤੋਂ ਥੋੜਾ ਘਬਰਾ ਗਿਆ ਸੀ।
ਹੂੰ
ਫਿਰ ਜਹਾਂਗੀਰ ਦੇ ਬਾਗੀ ਪੁੱਤਰ ਖੁਸਰੋ ਦੀ ਮਦਦ ਦਾ ਇਲਜ਼ਾਮ ਲਾ ਕੇ ਤੇ ਕੱਟੜ ਲੋਕਾਂ ਦੇ ਭੜਕਾਉਣ ਤੇ ਜਹਾਂਗੀਰ ਨੇ ਗੁਰੂ ਜੀ ਨੂੰ ਗ੍ਰਿਫਤਾਰ ਕਰਕੇ ਸ਼ਹੀਦ ਕਰਨ ਦਾ ਹੁਕਮ ਦੇ ਦਿੱਤਾ।
ਤੀਹ ਮਈ ਸੋਲਾਂ ਸੌ ਛੇ, ਲਾਹੌਰ। ਅਸਹਿ ਤਸੀਹੇ ਦਿੱਤੇ ਗਏ। ਤੱਤੀ ਤਵੀ ਤੇ ਬਿਠਾਉਣਾ, ਸਿਰ ਤੇ ਗਰਮ ਰੇਤ ਪਾਉਣਾ, ਇਹ ਸਿੱਖ ਇਤਿਹਾਸ ਦੀ ਪਹਿਲੀ ਤੇ ਬਹੁਤ ਵੱਡੀ ਸ਼ਹਾਦਤ ਸੀ।
ਹਾਂਜੀ, ਇਸ ਦਾ ਸਿੱਖ ਮਾਨਸਿਕਤਾ ਤੇ ਬਹੁਤ ਡੂੰਘਾ ਅਸਰ ਪਿਆ। ਲਾਹੌਰ 'ਚ ਗੁਰਦੁਆਰਾ ਡੇਰਾ ਸਾਹਿਬ ਇਸੇ ਸ਼ਹਾਦਤ ਦੀ ਯਾਦ 'ਚ ਹੈ। ਗੁਰੂ ਜੀ ਦੀ ਬਾਣੀ 'ਚੋਂ ਸੁਖਮਨੀ ਸਾਹਿਬ ਤੇ ਬਾਰਾਂ ਮਾਹ ਮਾਝ ਬਹੁਤ ਹੀ ਹਰਮਨ ਪਿਆਰੀਆਂ ਬਾਣੀਆਂ ਨੇ।
ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੋਂ ਬਾਅਦ ਗੱਦੀ ਸੰਭਾਲੀ ਉਹਨਾਂ ਦੇ ਸੁਪੁੱਤਰ ਗੁਰੂ ਹਰਗੋਬਿੰਦ ਜੀ ਨੇ, ਮੀਰੀ ਪੀਰੀ ਦੇ ਮਾਲਕ। ਜਨਮ ਉੱਨੀ ਜੂਨ ਪੰਦਰਾਂ ਸੌ ਪਚਾਨਵੇਂ, ਗੁਰੂ ਕੀ ਵਡਾਲੀ।
ਹਾਂਜੀ, ਗੁਰੂ ਹਰਗੋਬਿੰਦ ਜੀ ਨੇ ਸਿੱਖ ਪੰਥ ਨੂੰ ਇੱਕ ਨਵੀਂ ਦਿਸ਼ਾ ਦਿੱਤੀ। ਪਿਤਾ ਦੀ ਸ਼ਹਾਦਤ ਤੋਂ ਬਾਅਦ ਇਹ ਗੱਲ ਸਾਫ਼ ਹੋ ਗਈ ਸੀ ਕਿ ਸਿਰਫ ਭਗਤੀ ਨਾਲ ਨਹੀਂ, ਜ਼ੁਲਮ ਦਾ ਟਾਕਰਾ ਕਰਨ ਲਈ ਤਾਕਤ ਵੀ ਚਾਹੀਦੀ ਹੈ।
ਇਸੇ ਕਰਕੇ ਮੀਰੀ ਪੀਰੀ ਦਾ ਸਿਧਾਂਤ ਆਇਆ। ਇਹ ਕੀ ਸੀ ਅਸਲ 'ਚ?
ਹਾਂਜੀ, ਉਹਨਾਂ ਨੇ ਦੋ ਤਲਵਾਰਾਂ ਪਹਿਨੀਆਂ, ਇੱਕ ਮੀਰੀ ਦੀ, ਜਿਹੜੀ ਦੁਨਿਆਵੀ ਜਾਂ ਰਾਜਨੀਤਿਕ ਤਾਕਤ ਦਾ ਨਿਸ਼ਾਨ ਸੀ, ਤੇ ਦੂਜੀ ਪੀਰੀ ਦੀ, ਜਿਹੜੀ ਰੂਹਾਨੀ ਤਾਕਤ ਦਾ ਨਿਸ਼ਾਨ ਸੀ।
ਅੱਛਾ, ਯਾਨੀ ਭਗਤੀ ਤੇ ਸ਼ਕਤੀ ਦੋਵੇਂ।
ਬਿਲਕੁਲ, ਧਰਮ ਤੇ ਰਾਜਨੀਤੀ ਨਾਲ-ਨਾਲ। ਉਹਨਾਂ ਨੇ ਹਰਮੰਦਰ ਸਾਹਿਬ ਦੇ ਸਾਹਮਣੇ ਸ੍ਰੀ ਅਕਾਲ ਤਖਤ ਸਾਹਿਬ ਬਣਵਾਇਆ। ਇਹ ਸਿੱਖਾਂ ਦੀ ਧਾਰਮਿਕ ਤੇ ਰਾਜਨੀਤਿਕ ਸ਼ਕਤੀ ਦਾ ਕੇਂਦਰ ਬਣਿਆ ਤੇ ਉਹਨਾਂ ਨੇ ਸਿੱਖਾਂ ਨੂੰ ਹਥਿਆਰਬੰਦ ਹੋਣ ਦਾ ਸੱਦਾ ਦਿੱਤਾ, ਇੱਕ ਫੌਜ ਤਿਆਰ ਕੀਤੀ।
ਉਹਨਾਂ ਨੂੰ ਮੁਗਲਾਂ ਨੇ ਕੈਦ ਵੀ ਕੀਤਾ ਸੀ ਗਵਾਲੀਅਰ ਦੇ ਕਿਲੇ 'ਚ।
ਹਾਂ ਹਾਂ ਜਹਾਂਗੀਰ ਨੇ ਕੀਤਾ ਸੀ, ਪਰ ਜਦੋਂ ਰਿਹਾਈ ਦਾ ਹੁਕਮ ਹੋਇਆ ਤਾਂ ਗੁਰੂ ਜੀ ਨੇ ਕਿਹਾ ਕਿ ਮੈਂ ਉਦੋਂ ਹੀ ਨਿਕਲਾਂਗਾ ਜਦੋਂ ਮੇਰੇ ਨਾਲ ਕੈਦ ਬਾਵਨ ਹੋਰ ਹਿੰਦੂ ਰਾਜਿਆਂ ਨੂੰ ਵੀ ਛੱਡਿਆ ਜਾਵੇਗਾ।
ਵਾਹ!
ਉਹਨਾਂ ਦੇ ਚੋਲੇ ਦੀਆਂ ਕਲੀਆਂ ਫੜ ਕੇ ਉਹ ਬਵੰਜਾ ਰਾਜੇ ਵੀ ਬਾਹਰ ਆਏ। ਇਸੇ ਕਰਕੇ ਗੁਰੂ ਜੀ ਨੂੰ ਬੰਦੀ ਛੋੜ ਦਾਤਾ ਕਹਿੰਦੇ ਨੇ ਤੇ ਦੀਵਾਲੀ ਵਾਲੇ ਦਿਨ ਸਿੱਖ ਬੰਦੀ ਛੋੜ ਦਿਵਸ ਮਨਾਉਂਦੇ ਨੇ।
ਅੱਛਾ, ਇਹ ਕਾਰਨ ਹੈ।
ਹਾਂਜੀ, ਬਾਅਦ 'ਚ ਸ਼ਾਹਜਹਾਂ ਦੇ ਵੇਲੇ ਉਹਨਾਂ ਨੇ ਮੁਗਲਾਂ ਨਾਲ ਚਾਰ ਜੰਗਾਂ ਵੀ ਲੜੀਆਂ ਤੇ ਜਿੱਤੀਆਂ। ਕੀਰਤਪੁਰ ਸਾਹਿਬ ਸ਼ਹਿਰ ਵੀ ਉਹਨਾਂ ਨੇ ਵਸਾਇਆ।
ਇੱਕ ਖਾਸ ਗੱਲ ਇਹ ਵੀ ਹੈ ਕਿ ਗੁਰੂ ਹਰਗੋਬਿੰਦ ਜੀ ਦੀ ਕੋਈ ਬਾਣੀ Guru Granth Sahib 'ਚ ਨਹੀਂ ਹੈ। ਸ਼ਾਇਦ ਜ਼ੋਰ ਉਸ ਵੇਲੇ ਪੰਥ ਨੂੰ ਮਜ਼ਬੂਤ ਕਰਨ ਤੇ ਸੀ।
ਹਾਂ, ਇੰਜ ਲੱਗਦਾ ਹੈ। ਉਹਨਾਂ ਦਾ ਧਿਆਨ ਪੰਥ ਨੂੰ ਜਥੇਬੰਦਕ ਤੇ ਫੌਜੀ ਤੌਰ ਤੇ ਤਿਆਰ ਕਰਨ ਤੇ ਵੱਧ ਸੀ। ਤਿੰਨ ਮਾਰਚ ਸੋਲਾਂ ਸੌ ਚੁਤਾਲੀ ਨੂੰ ਕੀਰਤਪੁਰ ਸਾਹਿਬ 'ਚ ਜੋਤੀ ਜੋਤ ਸਮਾਏ। ਇਹਨਾਂ ਤੋਂ ਬਾਅਦ ਸੱਤਵੇਂ ਗੁਰੂ ਬਣੇ ਗੁਰੂ ਹਰ ਰਾਏ ਜੀ।
ਗੁਰੂ ਹਰ ਰਾਏ ਜੀ, ਇਹ ਗੁਰੂ ਹਰਗੋਬਿੰਦ ਜੀ ਦੇ ਪੋਤਰੇ ਸਨ। ਜਨਮ ਉੱਨੀ ਜਨਵਰੀ ਸੋਲਾਂ ਸੌ ਤੀਹ, ਕੀਰਤਪੁਰ ਸਾਹਿਬ।
ਜੀ, ਇਹ ਬਹੁਤ ਸ਼ਾਂਤ ਸੁਭਾਅ ਦੇ ਤੇ ਦਿਆਲੂ ਸਨ। ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦਾ ਮਿਸ਼ਨ ਸ਼ਾਂਤੀ ਨਾਲ ਅੱਗੇ ਵਧਾਇਆ, ਸਿੱਖੀ ਦੇ ਪ੍ਰਚਾਰ ਲਈ ਹੋਰ ਕੇਂਦਰ ਖੋਲ੍ਹੇ। ਇੱਕ ਘਟਨਾ ਇਹਨਾਂ ਦੀ ਦਾਰਾ ਸ਼ਿਕੋਹ ਨਾਲ ਜੁੜੀ ਹੋਈ ਹੈ।
ਹਾਂ, ਦਾਰਾ ਸ਼ਿਕੋ, ਔਰੰਗਜ਼ੇਬ ਦਾ ਭਰਾ। ਕੀ ਘਟਨਾ ਸੀ ਉਹ?
ਜਦੋਂ ਦਾਰਾ ਸ਼ਿਕੋਹ ਬਿਮਾਰ ਹੋਇਆ ਤਾਂ ਗੁਰੂ ਜੀ ਨੇ ਆਪਣੀ ਦਵਾਖਾਨੇ ਤੋਂ ਕੁਝ ਖਾਸ ਜੜੀ ਬੂਟੀਆਂ ਭੇਜ ਕੇ ਉਹਦਾ ਇਲਾਜ ਕੀਤਾ ਸੀ।
ਹੂੰ।
ਇਸ ਗੱਲ ਤੋਂ ਬਾਅਦ 'ਚ ਔਰੰਗਜ਼ੇਬ ਨਾਰਾਜ਼ ਹੋ ਗਿਆ ਤੇ ਉਹਨੇ ਗੁਰੂ ਜੀ ਨੂੰ ਦਿੱਲੀ ਬੁਲਾਇਆ।
ਓ।
ਗੁਰੂ ਜੀ ਖੁਦ ਨਹੀਂ ਗਏ, ਉਹਨਾਂ ਨੇ ਆਪਣੇ ਵੱਡੇ ਪੁੱਤਰ ਰਾਮ ਰਾਏ ਨੂੰ ਭੇਜ ਦਿੱਤਾ।
ਹੂੰ।
ਉੱਥੇ ਰਾਮ ਰਾਏ ਨੇ ਔਰੰਗਜ਼ੇਬ ਨੂੰ ਖੁਸ਼ ਕਰਨ ਲਈ ਗੁਰਬਾਣੀ ਦੀ ਇੱਕ ਤੁਕ ਮਿੱਟੀ ਮੁਸਲਮਾਨ ਕੀ ਨੂੰ ਬਦਲ ਕੇ ਮਿੱਟੀ ਬੇਈਮਾਨ ਕੀ ਕਹਿ ਦਿੱਤਾ।
ਇਹ ਤਾਂ ਬਹੁਤ ਗਲਤ ਗੱਲ ਹੋਈ।
ਹਾਂਜੀ, ਜਦੋਂ ਗੁਰੂ ਹਰਰਾਏ ਜੀ ਨੂੰ ਪਤਾ ਲੱਗਾ, ਉਹ ਬਹੁਤ ਨਾਰਾਜ਼ ਹੋਏ। ਉਹਨਾਂ ਨੇ ਰਾਮ ਰਾਏ ਨੂੰ ਕਦੇ ਮੂੰਹ ਨਾ ਲਾਉਣ ਦਾ ਹੁਕਮ ਦਿੱਤਾ, ਕਿਉਂਕਿ ਗੁਰਬਾਣੀ ਬਦਲਣਾ ਸਭ ਤੋਂ ਵੱਡਾ ਗੁਨਾਹ ਸੀ।
ਗੁਰੂ ਹਰਰਾਏ ਜੀ ਦੀ ਵੀ ਕੋਈ ਬਾਣੀ ਦਰਜ ਨਹੀਂ ਹੈ Guru Granth Sahib ਵਿੱਚ। ਉਹਨਾਂ ਨੇ ਗੁਰਗੱਦੀ ਆਪਣੇ ਛੋਟੇ ਪੁੱਤਰ ਹਰਕ੍ਰਿਸ਼ਨ ਜੀ ਨੂੰ ਦਿੱਤੀ ਤੇ ਛੇ ਅਕਤੂਬਰ ਸੋਲਾਂ ਸੌ ਇਕਾਹਠ ਨੂੰ ਕੀਰਤਪੁਰ ਸਾਹਿਬ 'ਚ ਜੋਤੀ ਜੋਤ ਸਮਾ ਗਏ। ਹੁਣ ਗੱਲ ਕਰਦੇ ਹਾਂ ਅੱਠਵੇਂ ਗੁਰੂ ਗੁਰੂ ਹਰਕ੍ਰਿਸ਼ਨ ਜੀ ਦੀ, ਬਾਲਾ ਪ੍ਰੀਤਮ ਜਾਂ ਬਾਲ ਗੁਰੂ।
ਗੁਰੂ ਹਰਕ੍ਰਿਸ਼ਨ ਜੀ ਦਾ ਜਨਮ ਸੱਤ ਜੁਲਾਈ ਸੋਲਾਂ ਸੌ ਛਪੰਨ, ਕੀਰਤਪੁਰ ਸਾਹਿਬ। ਸਿਰਫ ਪੰਜ ਸਾਲ ਦੀ ਉਮਰ 'ਚ ਗੁਰੂ ਬਣੇ, ਸਭ ਤੋਂ ਛੋਟੀ ਉਮਰ ਦੇ ਗੁਰੂ, ਪਰ ਉਹਨਾਂ ਦੀ ਸਮਝ ਤੇ ਰੂਹਾਨੀਅਤ ਬਹੁਤ ਉੱਚੀ ਸੀ।
ਪਰ ਛੋਟੀ ਉਮਰੇ ਹੀ ਉਹਨਾਂ ਨੂੰ ਦਿੱਲੀ ਜਾਣਾ ਪਿਆ ਔਰੰਗਜ਼ੇਬ ਕੋਲ।
ਹਾਂ, ਕਿਉਂਕਿ ਰਾਮ ਰਾਏ ਨੇ ਫਿਰ ਗੁਰਗੱਦੀ ਤੇ ਦਾਅਵਾ ਕੀਤਾ ਸੀ, ਤਾਂ ਔਰੰਗਜ਼ੇਬ ਨੇ ਗੁਰੂ ਜੀ ਨੂੰ ਬੁਲਾਇਆ। ਗੁਰੂ ਜੀ ਦਿੱਲੀ ਗਏ, ਰਾਜਾ ਜੈ ਸਿੰਘ ਦੇ ਬੰਗਲੇ 'ਚ ਠਹਿਰੇ, ਜਿੱਥੇ ਅੱਜ ਗੁਰਦੁਆਰਾ ਬੰਗਲਾ ਸਾਹਿਬ ਹੈ।
ਹਾਂਜੀ, ਬੰਗਲਾ ਸਾਹਿਬ।
ਉਸ ਵੇਲੇ ਦਿੱਲੀ 'ਚ ਚੇਚਕ ਦੀ ਬਿਮਾਰੀ ਬਹੁਤ ਫੈਲੀ ਹੋਈ ਸੀ। ਬਾਲ ਗੁਰੂ ਨੇ ਆਪਣੀ ਛੋਟੀ ਜਿਹੀ ਉਮਰ 'ਚ ਬਿਨਾਂ ਕਿਸੇ ਭੇਦਭਾਵ ਦੇ ਦਿਨ ਰਾਤ ਲੋਕਾਂ ਦੀ ਸੇਵਾ ਕੀਤੀ।
ਓ।
ਕਿਹਾ ਜਾਂਦਾ ਹੈ ਕਿ ਜਿੱਥੇ ਉਹਨਾਂ ਦੇ ਚਰਨ ਲੱਗਦੇ ਜਾਂ ਜਿਸ ਪਾਣੀ ਨੂੰ ਛੂਹ ਲੈਂਦੇ, ਲੋਕ ਠੀਕ ਹੋ ਜਾਂਦੇ।
ਪਰ ਅਫਸੋਸ, ਲੋਕਾਂ ਦੀ ਸੇਵਾ ਕਰਦਿਆਂ ਉਹ ਖੁਦ ਵੀ ਇਸ ਬਿਮਾਰੀ ਦੀ ਲਪੇਟ 'ਚ ਆ ਗਏ।
ਹਾਂਜੀ, ਜਦੋਂ ਉਹਨਾਂ ਦਾ ਅੰਤ ਸਮਾਂ ਨੇੜੇ ਆਇਆ ਤਾਂ ਸੰਗਤ ਨੇ ਪੁੱਛਿਆ ਕਿ ਅਗਲਾ ਗੁਰੂ ਕੌਣ ਹੋਵੇਗਾ। ਬਹੁਤ ਕਮਜ਼ੋਰ ਸਨ, ਸਿਰਫ ਇੰਨਾ ਹੀ ਕਹਿ ਸਕੇ, ਬਾਬਾ ਬਕਾਲੇ। ਮਤਲਬ ਅਗਲੇ ਗੁਰੂ ਬਕਾਲਾ ਪਿੰਡ ਵਿੱਚ ਹਨ।
ਅੱਛਾ।
ਗੁਰੂ ਹਰਕ੍ਰਿਸ਼ਨ ਜੀ ਦੀ ਵੀ ਕੋਈ ਬਾਣੀ Guru Granth Sahib 'ਚ ਦਰਜ ਨਹੀਂ ਹੈ। ਉਹ ਤੀਹ ਮਾਰਚ ਸੋਲਾਂ ਸੌ ਚੌਂਹਠ ਨੂੰ ਦਿੱਲੀ 'ਚ ਹੀ ਜੋਤੀ ਜੋਤ ਸਮਾ ਗਏ।
ਬਾਬਾ ਬਕਾਲੇ, ਇਹ ਇਸ਼ਾਰਾ ਸੀ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਜੀ ਵੱਲ। ਹਿੰਦ ਦੀ ਚਾਦਰ, ਜਨਮ ਇੱਕ ਅਪ੍ਰੈਲ ਸੋਲਾਂ ਸੌ ਇੱਕੀ, ਅੰਮ੍ਰਿਤਸਰ। ਇਹ ਛੇਵੇਂ ਗੁਰੂ ਗੁਰੂ ਹਰਗੋਬਿੰਦ ਜੀ ਦੇ ਸਭ ਤੋਂ ਛੋਟੇ ਸੁਪੁੱਤਰ ਸਨ।
ਜੀ, ਬਾਬਾ ਬਕਾਲੇ ਦੇ ਇਸ਼ਾਰੇ ਤੋਂ ਬਾਅਦ ਨਾ ਬਕਾਲੇ 'ਚ ਕਈ ਲੋਕ ਗੁਰੂ ਬਣ ਬੈਠੇ ਸੀ।
ਅੱਛਾ।
ਹਾਂ, ਫਿਰ ਇੱਕ ਵਪਾਰੀ ਸੀ ਭਾਈ ਮੱਖਣ ਸ਼ਾਹ ਲੁਬਾਣਾ, ਉਹਦਾ ਜਹਾਜ਼ ਸਮੁੰਦਰ 'ਚ ਫਸ ਗਿਆ ਸੀ। ਉਹਨੇ ਸੁੱਖਣਾ ਸੁੱਖੀ ਸੀ। ਉਹ ਸੱਚੇ ਗੁਰੂ ਦੀ ਭਾਲ 'ਚ ਬਕਾਲੇ ਆਇਆ ਤੇ ਉਹਨੇ ਗੁਰੂ ਤੇਗ ਬਹਾਦਰ ਜੀ ਨੂੰ ਲੱਭ ਲਿਆ ਤੇ ਉੱਚੀ ਦੇ ਕੇ ਕਿਹਾ, ਗੁਰੂ ਲਾਦੋ ਰੇ, ਮਤਲਬ ਗੁਰੂ ਲੱਭ ਗਿਆ।
ਵਾਹ!
ਕਹਾਣੀ ਵੀ ਕਮਾਲ ਦੀ ਹੈ।
ਹਾਂਜੀ, ਗੁਰੂ ਬਣਨ ਤੋਂ ਬਾਅਦ ਉਹਨਾਂ ਨੇ ਪੂਰਬੀ ਭਾਰਤ ਦੀਆਂ ਲੰਬੀਆਂ ਯਾਤਰਾਵਾਂ ਕੀਤੀਆਂ, ਬਿਹਾਰ, ਅਸਾਮ, ਬੰਗਾਲ ਗਏ ਤੇ ਅਨੰਦਪੁਰ ਸਾਹਿਬ ਸ਼ਹਿਰ ਵਸਾਇਆ।
ਤੇ ਉਹਨਾਂ ਦਾ ਸਭ ਤੋਂ ਵੱਡਾ ਕਾਰਜ, ਜਿਸ ਕਰਕੇ ਉਹਨਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ, ਉਹ ਹੈ ਧਾਰਮਿਕ ਆਜ਼ਾਦੀ ਲਈ ਉਹਨਾਂ ਦੀ ਸ਼ਹਾਦਤ।
ਬਹੁਤ ਕੱਟੜ ਸੀ। ਗੈਰ ਮੁਸਲਮਾਨਾਂ ਤੇ ਬਹੁਤ ਜ਼ੁਲਮ ਹੋ ਰਿਹਾ ਸੀ, ਖਾਸ ਕਰਕੇ ਕਸ਼ਮੀਰ 'ਚ ਹਿੰਦੂ ਪੰਡਿਤਾਂ ਨੂੰ ਜ਼ਬਰਦਸਤੀ ਮੁਸਲਮਾਨ ਬਣਾਇਆ ਜਾ ਰਿਹਾ ਸੀ।
ਹੂੰ
ਤਾਂ ਕਸ਼ਮੀਰੀ ਪੰਡਿਤਾਂ ਦਾ ਇੱਕ ਗਰੁੱਪ ਪੰਡਿਤ ਕਿਰਪਾ ਰਾਮ ਦੀ ਅਗਵਾਈ 'ਚ ਆਨੰਦਪੁਰ ਸਾਹਿਬ ਆਇਆ ਗੁਰੂ ਜੀ ਕੋਲ ਫਰਿਆਦ ਲੈ ਕੇ।
ਅੱਛਾ।
ਉਹਨਾਂ ਦੀ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ ਕਿ ਜਾਓ, ਔਰੰਗਜ਼ੇਬ ਨੂੰ ਕਹੋ ਕਿ ਜੇ ਉਹ ਗੁਰੂ ਤੇਗ ਬਹਾਦਰ ਨੂੰ ਮੁਸਲਮਾਨ ਬਣਾ ਲਵੇ ਤਾਂ ਅਸੀਂ ਸਾਰੇ ਬਣ ਜਾਵਾਂਗੇ।
ਇਹ ਤਾਂ ਸਿੱਧੀ ਚੁਣੌਤੀ ਸੀ, ਦੂਜਿਆਂ ਦੇ ਧਰਮ ਲਈ ਆਪਣੀ ਜਾਨ ਕੁਰਬਾਨ ਕਰਨ ਦਾ ਫੈਸਲਾ।
ਹਾਂਜੀ, ਮਨੁੱਖੀ ਇਤਿਹਾਸ 'ਚ ਇਹ ਇੱਕ ਬੇਮਿਸਾਲ ਕੁਰਬਾਨੀ ਹੈ ਧਰਮ ਦੀ ਆਜ਼ਾਦੀ ਲਈ। ਔਰੰਗਜ਼ੇਬ ਦੇ ਹੁਕਮ ਤੇ ਉਹਨਾਂ ਨੂੰ ਦਿੱਲੀ ਲਿਆਂਦਾ ਗਿਆ, ਇਸਲਾਮ ਕਬੂਲ ਕਰਨ ਲਈ ਕਿਹਾ। ਜਦੋਂ ਉਹਨਾਂ ਨੇ ਨਾ ਕੀਤੀ ਤਾਂ ਪਹਿਲਾਂ ਉਹਨਾਂ ਦੇ ਸਾਥੀਆਂ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੂੰ ਬੜੀ ਬੇਰਹਿਮੀ ਨਾਲ ਸ਼ਹੀਦ ਕੀਤਾ ਗਿਆ।
ਓਹ।
ਪਰ ਗੁਰੂ ਜੀ ਅਡੋਲ ਰਹੇ। ਫਿਰ ਗਿਆਰਾਂ ਨਵੰਬਰ ਸੋਲਾਂ ਸੌ ਪਚੱਤਰ ਨੂੰ ਦਿੱਲੀ ਦੇ ਚਾਂਦਨੀ ਚੌਕ 'ਚ ਉਹਨਾਂ ਦਾ ਸੀਸ ਧੜ ਤੋਂ ਅਲੱਗ ਕਰ ਦਿੱਤਾ ਗਿਆ।
ਜਿੱਥੇ ਅੱਜ ਗੁਰਦੁਆਰਾ ਸੀਸਗੰਜ ਸਾਹਿਬ ਹੈ।
ਹਾਂਜੀ, ਤੇ ਜਿੱਥੇ ਧੜ ਦਾ ਸੰਸਕਾਰ ਹੋਇਆ, ਉੱਥੇ ਗੁਰਦੁਆਰਾ ਰਕਾਬਗੰਜ ਸਾਹਿਬ ਹੈ।
ਗੁਰੂ ਤੇਗ ਬਹਾਦਰ ਜੀ ਦੀ ਬਾਣੀ ਵੀ Guru Granth Sahib 'ਚ ਦਰਜ ਹੈ, ਮਹੱਲਾ ਨੌਂ ਦੇ ਸਿਰਲੇਖ ਹੇਠ, ਉਨਾਹਠ ਸ਼ਬਦ, ਸਤਾਵਨ ਸ਼ਲੋਕ।
ਹਾਂਜੀ, ਪੰਦਰਾਂ ਰਾਗਾਂ 'ਚ। ਇਹ ਬਾਣੀ ਜ਼ਿਆਦਾਤਰ ਦੁਨੀਆ ਦੀ ਨਾਸ਼ਮਾਨਤਾ, ਵੈਰਾਗ ਤੇ ਰੱਬ ਦੀ ਭਗਤੀ ਤੇ ਜ਼ੋਰ ਦਿੰਦੀ ਹੈ। ਉਹਨਾਂ ਦੀ ਸ਼ਹਾਦਤ ਤੋਂ ਬਾਅਦ ਗੁਰਗੱਦੀ ਆਈ ਦਸਵੀਂ ਤੇ ਆਖਰੀ ਮਨੁੱਖੀ ਗੁਰੂ Guru Gobind Singh Ji ਕੋਲ।
Guru Gobind Singh Ji, ਜਨਮ ਬਾਈ ਦਸੰਬਰ ਸੋਲਾਂ ਸੌ ਛਿਆਹਠ, ਪਟਨਾ ਸਾਹਿਬ, ਇੱਕ ਮਹਾਨ ਯੋਧਾ, ਕਵੀ, ਚਿੰਤਕ, ਆਗੂ, ਬਹੁਤ ਕੁਝ ਸੀ ਉਹਨਾਂ ਦੀ ਸ਼ਖਸੀਅਤ 'ਚ।
ਬਿਲਕੁਲ, ਸਰਬੰਸ ਦਾਨੀ। ਉਹਨਾਂ ਦਾ ਸਭ ਤੋਂ ਵੱਡਾ ਕਾਰਜ ਤਾਂ ਸੋਲਾਂ ਸੌ ਨੜਿੰਨਵੇਂ ਦੀ ਵਿਸਾਖੀ ਨੂੰ ਖਾਲਸਾ ਪੰਥ ਦੀ ਸਿਰਜਣਾ ਸੀ।
ਹਾਂ, ਖਾਲਸਾ ਸਾਜਨਾ, ਇਸ ਦੀ ਕੀ ਅਹਿਮੀਅਤ ਸੀ?
ਦੇਖੋ, ਇਸਨੇ ਸਿੱਖ ਕੌਮ ਨੂੰ ਇੱਕ ਨਵੀਂ ਪਹਿਚਾਨ, ਇੱਕ ਨਵਾਂ ਰੂਪ, ਇੱਕ ਨਵਾਂ ਜੋਸ਼ ਦਿੱਤਾ। ਆਨੰਦਪੁਰ ਸਾਹਿਬ 'ਚ ਵਿਸਾਖੀ ਤੇ ਉਹਨਾਂ ਨੇ ਪੰਜ ਸਿਰਾਂ ਦੀ ਮੰਗ ਕੀਤੀ। ਪੰਜ ਵੱਖ-ਵੱਖ ਜਾਤਾਂ, ਵੱਖ-ਵੱਖ ਇਲਾਕਿਆਂ ਤੋਂ ਸਿੱਖ ਨਿਤਰੇ।
ਪੰਜ ਪਿਆਰੇ।
ਹਾਂਜੀ, ਉਹਨਾਂ ਨੂੰ ਅੰਮ੍ਰਿਤ ਛਕਾ ਕੇ ਪੰਜ ਪਿਆਰੇ ਬਣਾਇਆ, ਫਿਰ ਆਪ ਉਹਨਾਂ ਤੋਂ ਅੰਮ੍ਰਿਤ ਛਕਿਆ, ਆਪੇ ਗੁਰਚੇਲਾ। ਖਾਲਸਾ ਨੂੰ ਸੰਤ ਸਿਪਾਹੀ ਬਣਾਇਆ ਜਿਹੜਾ ਧਰਮ ਦੀ ਰੱਖਿਆ ਵੀ ਕਰੇ ਤੇ ਜ਼ੁਲਮ ਦਾ ਟਾਕਰਾ ਵੀ। ਪੰਜ ਕਕਾਰ, ਕੇਸ, ਕੰਘਾ, ਕੜਾ, ਕਿਰਪਾਨ, ਕਛਹਿਰਾ, ਇਹ ਖਾਲਸੇ ਦੀ ਪਹਿਚਾਨ ਬਣੇ।
ਤੇ ਉਹਨਾਂ ਨੇ ਇੱਕ ਹੋਰ ਇਤਿਹਾਸਿਕ ਫੈਸਲਾ ਲਿਆ, ਮਨੁੱਖੀ ਗੁਰੂ ਦੀ ਪਰੰਪਰਾ ਖਤਮ ਕਰਕੇ ਗੁਰਗੱਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੌਂਪਣ ਦਾ।
ਹਾਂਜੀ, ਇਹ ਬਹੁਤ ਵੱਡੀ ਗੱਲ ਸੀ। ਸਤਰਾਂ ਸੌ ਅੱਠ 'ਚ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਮੇਸ਼ਾ ਲਈ ਗੁਰੂ ਐਲਾਨ ਦਿੱਤਾ।
ਹੁਕਮ ਕੀਤਾ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਮਤਲਬ ਸ਼ਬਦ ਨੂੰ ਗੁਰੂ ਮੰਨ ਲਿਆ ਗਿਆ, ਸ਼ਬਦ ਹੀ ਗੁਰੂ।
ਬਿਲਕੁਲ, ਇਹ ਸਿੱਖ ਧਰਮ ਦੀ ਵਿਲੱਖਣਤਾ ਹੈ। ਉਹਨਾਂ ਦਾ ਆਪਣਾ ਜੀਵਨ ਵੀ ਬਹੁਤ ਸੰਘਰਸ਼ ਵਾਲਾ ਰਿਹਾ। ਮੁਗਲਾਂ ਨਾਲ, ਪਹਾੜੀ ਰਾਜਿਆਂ ਨਾਲ ਕਈ ਜੰਗਾਂ ਲੜੀਆਂ, ਭੰਗਾਣੀ ਦਾ ਯੁੱਧ, ਚਮਕੌਰ ਦੀ ਗੜ੍ਹੀ।
ਚਮਕੌਰ ਦੀ ਗੜ੍ਹੀ, ਜਿੱਥੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ।
ਹਾਂਜੀ, ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਤੇ ਦੋ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਸਰਹੰਦ 'ਚ ਨੀਹਾਂ 'ਚ ਚਿਣਵਾ ਦਿੱਤੇ ਗਏ। ਮਾਤਾ ਗੁਜਰੀ ਜੀ ਵੀ ਸ਼ਹੀਦ ਹੋ ਗਏ।
ਸਾਰਾ ਪਰਿਵਾਰ ਵਾਰ ਦਿੱਤਾ।
ਹਾਂਜੀ, ਸਰਬੰਸ ਵਾਰ ਦਿੱਤਾ, ਪਰ ਫਿਰ ਵੀ ਉਹ ਅਡੋਲ ਰਹੇ। ਉਹਨਾਂ ਨੇ ਔਰੰਗਜ਼ੇਬ ਨੂੰ ਇੱਕ ਚਿੱਠੀ ਲਿਖੀ ਫਾਰਸੀ 'ਚ, ਜਿਹਨੂੰ ਜ਼ਫਰਨਾਮਾ ਕਹਿੰਦੇ ਨੇ, ਜਿੱਤ ਦੀ ਚਿੱਠੀ। ਉਹਦੇ 'ਚ ਉਹਨਾਂ ਨੇ ਔਰੰਗਜ਼ੇਬ ਦੇ ਜ਼ੁਲਮਾਂ ਦੀ ਨਿੰਦਾ ਕੀਤੀ ਤੇ ਆਪਣੀ ਨੈਤਿਕ ਜਿੱਤ ਦਾ ਐਲਾਨ ਕੀਤਾ।
Guru Gobind Singh Ji ਇੱਕ ਉੱਚ ਕੋਟੀ ਦੇ ਕਵੀ ਵੀ ਸਨ। ਉਹਨਾਂ ਦੀ ਬਾਣੀ ਦਸਮ ਗ੍ਰੰਥ 'ਚ ਮਿਲਦੀ ਹੈ। ਜਾਪ ਸਾਹਿਬ, ਅਕਾਲ ਉਸਤਤ, ਬਚਿੱਤਰ ਨਾਟਕ, ਚੰਡੀ ਦੀ ਵਾਰ।
ਬਹੁਤ ਸ਼ਕਤੀਸ਼ਾਲੀ ਰਚਨਾਵਾਂ ਨੇ।
ਫਿਰ ਸੱਤ ਅਕਤੂਬਰ ਸਤਾਰਾਂ ਸੌ ਅੱਠ ਨੂੰ ਨਾਂਦੇੜ 'ਚ ਦੋ ਪਠਾਣਾਂ ਨੇ ਉਹਨਾਂ ਤੇ ਹਮਲਾ ਕੀਤਾ। ਉਹ ਜ਼ਖਮੀ ਹੋ ਗਏ ਤੇ ਉਹਨਾਂ ਜ਼ਖਮਾਂ ਕਰਕੇ ਹੀ ਜੋਤੀ ਜੋਤ ਸਮਾ ਗਏ।
ਇਸ ਤਰ੍ਹਾਂ ਦਸ ਗੁਰੂ ਸਾਹਿਬਾਨ ਦਾ ਸਰੀਰਕ ਸਫ਼ਰ ਪੂਰਾ ਹੋਇਆ, ਪਰ ਉਹਨਾਂ ਦਾ ਕੰਮ, ਉਹਨਾਂ ਦਾ ਮਾਰਗ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ 'ਚ ਹਮੇਸ਼ਾ ਲਈ ਜਾਰੀ ਹੋ ਗਿਆ।
ਹਾਂਜੀ, ਤਾਂ ਆਓ ਹੁਣ ਥੋੜ੍ਹੀ ਜਿਹੀ ਗੱਲ ਕਰੀਏ ਗਿਆਰ੍ਹਵੇਂ ਤੇ ਹਮੇਸ਼ਾ ਰਹਿਣ ਵਾਲੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਰੇ। ਇਹ ਸਿਰਫ ਇੱਕ ਕਿਤਾਬ ਨਹੀਂ, ਸਿੱਖਾਂ ਲਈ ਜੀਂਦੇ ਜਾਗਦੇ ਗੁਰੂ ਨੇ, ਸ਼ਬਦ ਗੁਰੂ।
ਜੀ ਬਿਲਕੁਲ। ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਸੰਕਲਨ ਸੀ, ਉਹ ਗੁਰੂ ਅਰਜਨ ਦੇਵ ਜੀ ਨੇ ਸੋਲਾਂ ਸੌ ਚਾਰ 'ਚ ਆਦਿ ਗ੍ਰੰਥ ਦੇ ਰੂਪ 'ਚ ਕੀਤਾ ਸੀ ਤੇ ਇਹਦਾ ਜਿਹੜਾ ਅੱਜ ਵਾਲਾ ਸਰੂਪ ਹੈ, ਇਹ Guru Gobind Singh Ji ਨੇ ਤਿਆਰ ਕੀਤਾ, ਜਦੋਂ ਉਹਨਾਂ ਨੇ ਇਸ 'ਚ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਸ਼ਾਮਿਲ ਕੀਤੀ ਤੇ ਸਤਰਾਂ ਸੌ ਅੱਠ 'ਚ ਇਸ ਨੂੰ ਗੁਰਗੱਦੀ ਦਿੱਤੀ।
ਤੇ ਇਸ ਦੀ ਅਹਿਮੀਅਤ ਕੀ ਹੈ ਸਿੱਖਾਂ ਲਈ?
ਇਹ ਸਿੱਖਾਂ ਲਈ ਸਭ ਤੋਂ ਉੱਚੀ ਰੂਹਾਨੀ ਅਥਾਰਟੀ ਹੈ। ਹਰ ਫੈਸਲਾ, ਹਰ ਸਲਾਹ, ਹਰ ਅਗਵਾਈ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੋਂ ਲਈ ਜਾਂਦੀ ਹੈ।
ਇਸ ਦੀ ਇੱਕ ਹੋਰ ਖਾਸੀਅਤ ਇਸ ਦੀ ਸਰਬ ਸਾਂਝੀਵਾਲਤਾ ਵੀ ਹੈ, ਹੈ ਨਾ?
ਹਾਂਜੀ, ਬਹੁਤ ਵੱਡੀ ਖਾਸੀਅਤ ਹੈ ਇਹ। ਇਸ ਵਿੱਚ ਛੇ ਗੁਰੂ ਸਾਹਿਬਾਨ ਦੀ ਬਾਣੀ ਤਾਂ ਹੈ ਹੀ, ਨਾਲ ਹੀ ਪੰਦਰਾਂ ਹੋਰ ਭਗਤਾਂ, ਸੰਤਾਂ, ਸੂਫੀਆਂ ਦੀ ਬਾਣੀ ਵੀ ਹੈ, ਜਿਹੜੇ ਵੱਖ-ਵੱਖ ਧਰਮਾਂ, ਜ਼ਾਤਾਂ, ਇਲਾਕਿਆਂ ਤੋਂ ਸੀ।
ਜਿਵੇਂ ਭਗਤ ਕਬੀਰ ਜੀ, ਭਗਤ ਰਵਿਦਾਸ ਜੀ, ਬਾਬਾ ਫਰੀਦ ਜੀ।
ਹਾਂਜੀ, ਬਿਲਕੁਲ। ਭਗਤ ਨਾਮਦੇਵ ਜੀ। ਇਹ ਦੁਨੀਆ ਦੇ ਧਾਰਮਿਕ ਗ੍ਰੰਥਾਂ 'ਚ ਇੱਕ ਅਨੋਖੀ ਮਿਸਾਲ ਹੈ। ਇਹ ਦੱਸਦੀ ਹੈ ਕਿ ਸਾਰੇ ਮਨੁੱਖ ਬਰਾਬਰ ਨੇ ਤੇ ਸੱਚ ਸਾਂਝਾ ਹੈ। ਇਸ ਦਾ ਮੁੱਖ ਸੰਦੇਸ਼ ਕੀ ਹੈ? ਇੱਕ ਰੱਬ ਦੀ ਭਗਤੀ, ਸਾਰੇ ਬਰਾਬਰ, ਕਿਰਤ ਕਰਨੀ, ਵੰਡ ਕੇ ਛਕਣਾ, ਸੇਵਾ ਕਰਨੀ ਤੇ ਹਰ ਤਰ੍ਹਾਂ ਦੇ ਭੇਦਭਾਵ ਨੂੰ ਖਤਮ ਕਰਨਾ।
ਜਪਜੀ ਸਾਹਿਬ, ਰਹਿਰਾਸ ਸਾਹਿਬ, ਕੀਰਤਨ ਸੋਹਿਲਾ, ਸੁਖਮਣੀ ਸਾਹਿਬ, ਇਹ ਬਾਣੀਆਂ ਤਾਂ ਰੋਜ਼ਾਨਾ ਜੀਵਨ ਦਾ ਹਿੱਸਾ ਨੇ।
ਹਾਂਜੀ, ਇਹ ਤੇ ਹੋਰ ਬਹੁਤ ਸਾਰੀਆਂ ਬਾਣੀਆਂ, ਇਹ ਸਾਨੂੰ ਜ਼ਿੰਦਗੀ ਦੇ ਹਰ ਪਹਿਲੂ ਤੇ, ਅਧਿਆਤਮਿਕ, ਨੈਤਿਕ, ਸਮਾਜਿਕ, ਹਰ ਪਾਸੇ ਸੇਧ ਦਿੰਦੀਆਂ ਨੇ, ਸਹੀ ਜੀਵਨ ਜਿਉਣ ਲਈ ਪ੍ਰੇਰਣਾ ਦਿੰਦੀਆਂ ਨੇ।
ਤਾਂ ਜੇ ਆਪਾਂ ਅੱਜ ਦੀ ਸਾਰੀ ਗੱਲਬਾਤ ਨੂੰ ਸਮੇਟੀਏ ਤਾਂ ਇਹ ਇੱਕ ਅਜਿਹਾ ਸਫ਼ਰ ਸੀ ਜਿਹੜਾ ਗੁਰੂ ਨਾਨਕ ਦੇਵ ਜੀ ਦੇ ਇਨਕਲਾਬੀ ਵਿਚਾਰਾਂ ਤੋਂ ਸ਼ੁਰੂ ਹੋਇਆ। ਫਿਰ ਅਗਲੇ ਗੁਰੂ ਸਾਹਿਬਾਨ ਨੇ ਉਹਨੂੰ ਸੰਸਥਾਵਾਂ ਦਾ ਰੂਪ ਦਿੱਤਾ, ਸਮਾਜ ਸੁਧਾਰ ਕੀਤੇ, ਕੁਰਬਾਨੀਆਂ ਦਿੱਤੀਆਂ, ਪੰਥ ਨੂੰ ਤਕੜਾ ਕੀਤਾ ਤੇ ਅਖੀਰ 'ਚ Guru Gobind Singh Ji ਨੇ ਖਾਲਸਾ ਸਾਜ ਕੇ ਤੇ Guru Granth Sahib ਜੀ ਨੂੰ ਗੁਰਗੱਦੀ ਦੇ ਕੇ ਇਸ ਨੂੰ ਹਮੇਸ਼ਾ ਲਈ ਕਾਇਮ ਕਰ ਦਿੱਤਾ।
ਹਾਂਜੀ।
ਤੇ ਇਸ ਸਾਰੇ ਸਫ਼ਰ 'ਚ ਸਰਬਸਾਂਝੀਵਾਲਤਾ, ਬਰਾਬਰੀ, ਕਿਰਤ, ਸੇਵਾ, ਨਿਡਰਤਾ ਇਹ ਮੂਲ ਗੱਲਾਂ ਰਹੀਆਂ।
ਇੱਥੇ ਨਾ ਇੱਕ ਗੱਲ ਸੋਚਣ ਵਾਲੀ ਹੈ ਜਿਹੜੀ ਸਾਨੂੰ ਵਾਪਸ ਗੁਰੂ ਨਾਨਕ ਦੇਵ ਜੀ ਦੇ ਉਸ ਕਥਨ ਤੇ ਲੈ ਜਾਂਦੀ ਹੈ। ਸੱਚ ਸਭ ਤੋਂ ਉੱਚਾ ਗੁਣ ਹੈ, ਪਰ ਸੱਚਾ ਜੀਵਨ ਉਸ ਤੋਂ ਵੀ ਉੱਚਾ ਹੈ। ਹੁਣ ਜਿੰਨੀ ਗੱਲ ਆਪਾਂ ਕੀਤੀ ਹੈ, ਉਹਦੇ ਹਿਸਾਬ ਨਾਲ ਸੱਚਾ ਜੀਵਨ ਸਿਰਫ ਸੱਚ ਬੋਲਣਾ ਜਾਂ ਸੱਚ ਨੂੰ ਜਾਣ ਲੈਣਾ ਹੀ ਨਹੀਂ ਹੈ।
ਹੂੰ
ਇਹ ਤਾਂ ਉਹਨਾਂ ਸਿਧਾਂਤਾਂ ਨੂੰ ਆਪਣੀ ਜ਼ਿੰਦਗੀ 'ਚ ਲਾਗੂ ਕਰਨਾ ਹੈ, ਹੈ ਨਾ? ਤਾਂ ਸਵਾਲ ਇਹ ਉੱਠਦਾ ਹੈ ਕਿ ਅੱਜ ਦੇ ਜ਼ਮਾਨੇ 'ਚ, ਖਾਸ ਕਰਕੇ ਜਦੋਂ ਅਸੀਂ ਕਿਰਤ ਕਰਨੀ ਤੇ ਵੰਡ ਛਕਣਾ ਦੀ ਗੱਲ ਕਰਦੇ ਹਾਂ, ਤਾਂ ਸੱਚਾ ਜੀਵਨ ਜਿਉਣ ਦੇ ਅਸਲ ਮਾਇਨੇ ਕੀ ਹੋ ਸਕਦੇ ਨੇ?
ਹਾਂ, ਇਹ ਬਹੁਤ ਵਧੀਆ ਨੁਕਤਾ ਹੈ।
ਇਹ ਸਿਰਫ ਇਤਿਹਾਸ ਪੜ੍ਹਨ ਦੀ ਗੱਲ ਨਹੀਂ, ਇਹ ਤਾਂ ਰੋਜ਼ਾਨਾ ਜ਼ਿੰਦਗੀ 'ਚ ਅਪਣਾਉਣ ਵਾਲਾ ਫਲਸਫਾ ਹੈ। ਇਸ ਬਾਰੇ ਸੋਚਣਾ ਚਾਹੀਦਾ ਹੈ।
ਬਿਲਕੁਲ, ਸੋਚਣ ਲਈ ਬਹੁਤ ਵਧੀਆ ਸਵਾਲ ਹੈ ਇਹ। ਅੱਜ ਦੇ ਇਸ ਸਫ਼ਰ 'ਚ ਸਾਡੇ ਨਾਲ ਜੁੜਨ ਲਈ ਸਾਰੇ ਸੁਣਨ ਵਾਲਿਆਂ ਦਾ ਬਹੁਤ-ਬਹੁਤ ਧੰਨਵਾਦ।